ਮੈਂ Rajeev Arora Uncensored ਦਾ ਇੱਕ ਹੋਰ ਐਪੀਸੋਡ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਮੇਰੇ ਵੱਲੋਂ ਆਪ ਸਭ ਨੂੰ ਬਹੁਤ ਹੀ ਪਿਆਰ ਤੇ ਸਤਿਕਾਰ ਭਰੀ ਨਮਸਕਾਰ, ਸਤਿ ਸ਼੍ਰੀ ਅਕਾਲ ਔਰ ਆਦਾਬ। ਸਮਾਂ ਪਹਿਲਾਂ ਕਿਸੇ ਨੇ ਮੇਰੇ ਤੋਂ ਪੁੱਛਿਆ ਸੀਗਾ ਕਿ how would you define nationalism and who are the patriots? ਯਾਨੀ ਕਿ ਤੁਸੀਂ ਰਾਸ਼ਟਰਵਾਦ ਨੂੰ ਜਾਂ ਰਾਸ਼ਟਰਵਾਦੀ ਕਿਹਨੂੰ ਕਹੋਗੇ ਜਾਂ ਦੇਸ਼ ਭਗਤ ਕਿਹਨੂੰ ਕਹੋਗੇ? ਮੈਂ ਇਹੀ ਜਵਾਬ ਦਿੱਤਾ ਸੀਗਾ ਕਿ ਜੋ ਵੀ ਬੰਦਾ ਜਿਸ ਵੀ ਕਿੱਤੇ ਕਾਰੋਬਾਰ 'ਚ ਹੈ, ਜੇਕਰ ਉਹ ਉਸ ਨੂੰ ਇਮਾਨਦਾਰੀ ਨਾਲ ਨਿਭਾ ਰਿਹਾ ਹੈ, ਮਸਲਨ ਜੇਕਰ ਕੋਈ ਅਧਿਆਪਕ ਹੈ, ਉਹ ਇਮਾਨਦਾਰੀ ਨਾਲ ਆਪਣੇ ਬੱਚਿਆਂ ਨੂੰ ਪੜ੍ਹਾ ਰਿਹਾ ਹੈ, ਜਾਂ ਕੋਈ ਡਾਕਟਰ ਹੈ, ਉਹ ਇਮਾਨਦਾਰੀ ਨਾਲ ਆਪਣੇ ਮਰੀਜ਼ਾਂ ਦਾ ਯੋਗਤਾ ਨਾਲ ਇਲਾਜ ਕਰ ਰਿਹਾ ਹੈ ਔਰ ਇਧਰੋਂ ਉਧਰੋਂ ਗਲਤ ਕੋਈ ਟੈਸਟ ਦੱਸ ਕੇ ਕੋਈ ਕਮਿਸ਼ਨਾਂ ਨਹੀਂ ਖਾ ਰਿਹਾ ਹੈਗਾ ਜਾਂ ਗਲਤ ਦਵਾਈਆਂ ਨਹੀਂ ਦੇ ਰਿਹਾ ਹੈਗਾ, ਜਾਂ ਕੋਈ ਸਰਕਾਰੀ ਅਫਸਰ ਹੈ, ਪੁਲਿਸ ਅਧਿਕਾਰੀ ਹੈ, ਜਾਂ ਕੋਈ ਕਲਰਕ ਹੈ, ਜਾਂ ਕੋਈ ਵੀ ਹੈ, ਜੇ ਉਹ ਇਮਾਨਦਾਰੀ ਨਾਲ ਆਪਣਾ ਕੰਮ ਕਰ ਰਿਹਾ ਹੈ ਔਰ ਕਾਨੂੰਨ ਦੀ ਪਾਲਣਾ ਕਰ ਰਿਹਾ ਹੈ, ਤਾਂ ਮੇਰੇ ਹਿਸਾਬ ਨਾਲ ਉਸ ਤੋਂ ਵੱਡਾ ਰਾਸ਼ਟਰਵਾਦੀ ਜਾਂ ਦੇਸ਼ ਭਗਤ ਕੋਈ ਹੋਰ ਹੋ ਨਹੀਂ ਸਕਦਾ ਗਾ। ਯਾਨੀ ਕਿ ਜੇਕਰ ਅਸੀਂ ਆਪਣੇ ਦੇਸ਼ ਦੇ ਕਾਨੂੰਨ ਨੂੰ ਮੰਨ ਰਹੇ ਹਾਂ ਤਾਂ ਮੇਰੇ ਖਿਆਲ ਹੈ ਵੀ ਵੀ ਆਰ ਨੈਸ਼ਨਲਿਸਟਸ। ਹੁਣ ਪਿਛਲੇ ਕੁਝ ਸਮੇਂ ਤੋਂ ਇਹ ਰੁਝਾਨ ਵੱਧ ਗਿਆ ਹੋਇਆ ਹੈ ਕਿ ਅਸੀਂ ਸਰਟੀਫਿਕੇਟਸ ਇਸ਼ੂ ਕਰਨੇ ਸ਼ੁਰੂ ਕਰਤੇ ਕਿ ਇਹ ਗੱਦਾਰ ਹੈ ਜਾਂ ਦੇਸ਼ ਧਰੋਹੀ ਹੈ ਤੇ ਅਸੀਂ ਸਭ ਤੋਂ ਵੱਡੇ ਨੈਸ਼ਨਲਿਸਟ ਹਾਂ, ਇਸ ਕਿਸਮ ਦੀਆਂ ਗੱਲਾਂ ਹੋਈਆਂ। ਯਕੀਨਨ ਮੇਰਾ ਸੰਦਰਭ ਪਿਛਲੇ ਦਿਨਾਂ 'ਚ ਜੋ ਸੋਸ਼ਲ ਮੀਡੀਆ ਤੇ ਚੱਲ ਰਹੀ ਇੱਕ ਬਹਿਸ ਹੈ ਕਿ ਅੱਧੇ ਲੋਕ ਕਹਿੰਦੇ ਆ ਜੀ ਅਸੀਂ ਜੋ ਗਾਇਕ ਔਰ ਫਿਲਮੀ ਅਦਾਕਾਰ ਹੈ ਦਿਲਜੀਤ ਦੋਸਾਂਝ, ਅਸੀਂ ਇਹਦਾ ਸਮਰਥਨ ਕਰਦੇ ਹਾਂ। ਕੋਈ ਉਹਨਾਂ ਨੂੰ ਗਲਤ ਸ਼ਬਦ ਵਰਤ ਕੇ ਕੋਈ ਦੇਸ਼ ਧਰੋਹੀ ਕਹਿ ਦਿੰਦਾ ਹੈ ਜਾਂ ਕੁਝ ਇਸ ਤਰ੍ਹਾਂ ਦੇ ਸ਼ਬਦ ਵਰਤਦਾ ਹੈ। ਗੱਲ ਸਿਰਫ ਇੰਨੀ ਹੋਈ ਕਿ ਉਹਨਾਂ ਨੇ ਆਪਣੀ ਇੱਕ ਫਿਲਮ sardarji3 ਦੇ ਵਿੱਚ ਇੱਕ ਪਾਕਿਸਤਾਨੀ ਅਦਾਕਾਰ ਹਾਨੀਆ ਆਮਿਰ ਨੂੰ ਲੈ ਲਿਆ। ਹਾਲਾਂਕਿ ਜਦੋਂ ਉਹਨਾਂ ਨੇ ਇਹ ਫਿਲਮ ਸਾਈਨ ਕੀਤੀ ਹੋਣੀ ਹੈ, ਉਹ ਵਨ ਆਫ the producers ਵੀ ਹੈ, ਤਾਂ ਪ੍ਰੋਡਿਊਸਰ ਨੇ ਜਦੋਂ ਇਹ ਫਿਲਮ ਸਾਈਨ ਕੀਤੀ ਹੋਣੀ ਹੈ, ਉਸ ਟਾਈਮ ਤੇ ਸਾਡਾ ਪਾਕਿਸਤਾਨ ਦੇ ਨਾਲ ਇਸ ਕਿਸਮ ਦਾ ਕੋਈ ਵਿਵਾਦ ਨਹੀਂ ਸੀਗਾ, ਜਿਹੜਾ ਲਗਭਗ ਲਗਭਗ ਐਂ ਲੱਗਣ ਲੱਗ ਪਿਆ ਸੀ ਕਿ ਸਾਡੀ ਫੁੱਲ ਬਲੋਨ ਵਾਰ ਹੀ ਸ਼ੁਰੂ ਹੋਣ ਵਾਲੀ ਹੈ ਪਹਿਲਗਾਮ ਇਸ ਇਨਸੀਡੈਂਟ ਤੋਂ ਬਾਅਦ। ਉਸ ਤੋਂ ਪਹਿਲਾਂ ਵੀ ਤਾਂ ਕਿੰਨੀਆਂ ਘਟਨਾਵਾਂ ਹੋਈਆਂ ਨਾ, ਸੰਸਦ ਭਵਨ ਤੇ ਹਮਲਾ ਹੋਇਆ, ਕਾਰਗਿਲ ਹੋਇਆ, 26/11 ਜਿਹੜਾ ਮੁੰਬਈ ਦੇ ਵਿੱਚ ਹਮਲਾ ਹੋਇਆ ਜਿਹਦੇ ਵਿੱਚ ਸੈਂਕੜੋਂ ਲੋਕ ਮਰੇ, ਔਰ ਕਾਰਗਿਲ ਤੇ ਜਦੋਂ ਹੋਇਆ ਸੀ ਹਮਲਾ ਤਾਂ ਉਸ ਵੇਲੇ ਵੀ ਸਾਡੇ ਫੌਜੀ ਜਿਹੜੇ ਬੜੀ ਸੰਖਿਆ ਦੇ ਵਿੱਚ ਸ਼ਹੀਦ ਹੋਏ ਸੀਗੇ। ਔਰ ਸੰਸਦ ਭਵਨ ਤੇ ਜਦੋਂ ਹਮਲਾ ਹੋਇਆ ਸੀ ਤਾਂ ਇੱਕ ਕਿਸਮ ਦਾ ਤਾਂ ਸਮਝ ਲਓ ਵੀ ਉਹਨਾਂ ਨੇ ਸਾਡੇ ਲੋਕਤੰਤਰ ਤੇ ਹੀ ਹਮਲਾ ਕਰਤਾ ਸੀ। ਔਰ ਸਾਡੀਆਂ ਇੰਟੈਲੀਜੈਂਸ ਏਜੰਸੀਆਂ ਔਰ ਸਾਡੀ ਸਰਕਾਰ ਔਰ ਅਸੀਂ ਆਮ ਨਾਗਰਿਕ ਵੀ ਇਹ ਮੰਨਦੇ ਹਾਂ ਕਿ ਇਹ ਜਿਹੜਾ ਟੈਰਰਿਜ਼ਮ ਹੈ, ਇਹ ਜਿਹੜੀ ਦਹਿਸ਼ਤਗਰਦੀ ਹੈ, ਇਹ ਅਕ੍ਰੋਸ ਦੀ ਬਾਰਡਰ ਹੈ, ਇਹ ਪਾਕਿਸਤਾਨ ਸਪਾਂਸਰਡ ਹੈ। ਵੀ ਆਲ ਬਲੀਵ that, ਕਿਉਂਕਿ ਬਹੁਤ ਵੱਡੀ ਸੰਖਿਆ 'ਚ ਦਹਿਸ਼ਤਗਰਦਾਂ ਨੂੰ ਪਨਾਹ ਹੈ ਜਿਹੜੀ ਉਹ ਪਾਕਿਸਤਾਨ 'ਚ ਮਿਲੀ ਹੋਈ ਹੈ ਔਰ ਸਾਡੀ ਸਰਕਾਰ ਬੜੀ ਵਾਰੀ ਇਹ ਕਹਿ ਚੁੱਕੀ ਹੈ ਕਿ ਉਹਨਾਂ ਦਹਿਸ਼ਤਗਰਦਾਂ ਨੂੰ ਸਾਡੇ ਹਵਾਲੇ ਕਰ ਦਿਓ। ਤਾਂ ਖੈਰ, ਉਹ ਤਿੰਨ ਵੱਡੀਆਂ ਘਟਨਾਵਾਂ ਤੋਂ ਬਾਅਦ ਵੀ ਸਾਡੀ ਹਿੰਦੀ ਔਰ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਵੱਡੀ ਸੰਖਿਆ ਦੇ ਵਿੱਚ ਪਾਕਿਸਤਾਨੀ ਅਦਾਕਾਰ ਹੈ ਜਿਹੜੇ ਉਹ ਕੰਮ ਕਰਦੇ ਰਹੇ। ਮੈਂ ਉਸ ਤੋਂ ਵੀ ਥੋੜ੍ਹਾ ਜਿਹਾ ਪਿੱਛੇ ਜਾਂਦਾ। ਹਰ ਸਾਲ ਅਸੀਂ ਵਿਸਾਖੀ ਵਾਲੇ ਦਿਨ ਜਲਿਆਂਵਾਲਾ ਬਾਗ ਦੇ ਵਿੱਚ ਜੋ ਇੱਕ ਮੈਸੇਕਰ ਹੋਇਆ, ਜੋ ਇੱਕ ਕਤਲੇਆਮ ਹੋਇਆ, ਅਸੀਂ ਉਸ ਨੂੰ ਯਾਦ ਕਰਦੇ ਹਾਂ, ਜਿਹਦੇ ਵਿੱਚ ਇੱਕ ਬਰਤਾਨਵੀ ਫੌਜੀ ਅਫਸਰ ਬ੍ਰਿਗੇਡੀਅਰ ਰੈਜੀਨਾਲਡ ਡਾਇਰ ਦੇ ਹੁਕਮਾਂ ਤੇ ਜੋ ਸੈਂਕੜੇ ਲੋਕਾਂ ਨੂੰ ਸ਼ਹੀਦ ਕੀਤਾ ਗਿਆ। ਮ੍ਰਿਤਕਾਂ ਦੀ ਸੰਖਿਆ ਜਾਂ ਕੈਜੁਅਲਟੀਜ਼ ਦੀ ਸੰਖਿਆ ਇਸ ਤੋਂ ਵੀ ਜ਼ਿਆਦਾ ਹੋ ਸਕਦੀ ਸੀਗੀ ਜੇ ਉਸ ਵੇਲੇ ਜਿਹੜੀ ਫੌਜ ਦੀ ਟੁਕੜੀ ਰੈਜੀਨਾਲਡ ਡਾਇਰ ਦੇ ਨਾਲ ਆਈ ਸੀ, ਜੇ ਉਹਦਾ ਗੋਲੀ ਸਿੱਕਾ ਨਾ ਮੁੱਕਦਾ। ਔਰ ਉਸ ਦੇਸ਼ ਯਾਨੀ ਕਿ ਬਰਤਾਨੀਆ ਦਾ ਇੱਕ ਅਦਾਕਾਰ ਬੇਨ ਕਿੰਗਸਲੇ, ਉਸ ਨੇ ਗਾਂਧੀ ਫਿਲਮ ਜਿਹੜੀ ਬਣੀ, ਜਿਹੜੀ ਕਿ ਬਣੀ ਤਾਂ ਅੰਗਰੇਜ਼ੀ 'ਚ ਸੀਗੀ, ਜਿਹਨੂੰ 8 ਆਸਕਰ ਅਵਾਰਡ ਮਿਲੇ ਸੀਗੇ, ਉਹੀ ਫਿਲਮ ਭਾਰਤ ਦੇ ਵਿੱਚ ਹਿੰਦੀ 'ਚ ਡੱਬ ਹੋ ਕੇ ਰਿਲੀਜ਼ ਹੋਈ ਔਰ ਬੜੀ ਵਾਰੀ ਦੂਰਦਰਸ਼ਨ ਤੇ ਵੀ ਦਿਖਾਈ ਗਈ। ਉਸ ਫਿਲਮ 'ਚ ਗਾਂਧੀ ਦਾ ਕਿਰਦਾਰ ਹੈ ਬੇਨ ਕਿੰਗਸਲੇ ਨੇ ਅਦਾ ਕੀਤਾ। ਕੋਈ ਕਿੰਤੂ ਪਰੰਤੂ ਨਹੀਂ ਹੋਈ ਕਿ ਬੇਨ ਕਿੰਗਸਲੇ ਉਸ ਦੇਸ਼ ਦਾ ਨਿਵਾਸੀ ਹੈ ਜਾਂ ਉਸ ਦੇਸ਼ ਦਾ ਨਾਗਰਿਕ ਹੈ ਜਿਸ ਦੇਸ਼ ਦੇ ਫੌਜੀ ਅਫਸਰ ਦੇ ਹੁਕਮਾਂ ਨਾਲ ਸਾਡੇ ਜਲਿਆਂਵਾਲਾ ਬਾਗ ਦਾ ਜੋ ਕਾਂਡ ਹੋਇਆ। ਤਾਂ ਖੈਰ, ਹਿੰਦੀ ਫਿਲਮਾਂ 'ਚ ਆਪਾਂ ਯਾਦ ਕਰੀਏ ਤਾਂ ਮਾਹਿਰਾ ਖਾਨ, ਫਵਾਦ ਖਾਨ, ਅਲੀ ਜ਼ਾਫਰ, ਮੈਂ ਕਿੰਨੇ ਹੀ ਨਾਮ ਲੈ ਸਕਦਾ। ਔਰ ਪੰਜਾਬੀ ਫਿਲਮਾਂ ਦੇ ਵਿੱਚ ਵੀ ਬਹੁਤ ਸਾਰੇ ਪੰਜਾਬੀ ਦੇ ਜੋ ਪਾਕਿਸਤਾਨ ਤੋਂ ਕਲਾਕਾਰ ਹੈ, ਕਾਮੇਡੀ ਕਲਾਕਾਰ ਹੈ, ਉਹਨਾਂ ਨੇ ਵੀ ਭਾਗ ਲਿਆ। ਮੈਂ ਇਸ ਗੱਲ ਦਾ ਹਰਗਿਜ਼ ਸਮਰਥਕ ਨਹੀਂ ਹੈਗਾ ਕਿ ਪਾਕਿਸਤਾਨ ਦੇ ਜਾਂ ਬੰਗਲਾਦੇਸ਼ ਦੇ ਜਾਂ ਸ਼੍ਰੀਲੰਕਾ ਦੇ ਕੋਈ ਸਾਡੇ ਦੇਸ਼ 'ਚ ਫਿਲਮਾਂ 'ਚ ਆ ਕੇ ਕੰਮ ਕਰਨ। ਮੈਂ ਉਸ ਦਾ ਸਮਰਥਨ ਨਹੀਂ ਕਰ ਰਿਹਾ। ਮੈਂ ਸਮਰਥਨ ਕਰ ਰਿਹਾ ਲਾਅ ਆਫ ਲੈਂਡ ਦਾ। ਜੇਕਰ ਸਾਡੇ ਦੇਸ਼ ਦੇ ਕਾਨੂੰਨ ਇਸ ਗੱਲ ਦੀ ਆਗਿਆ ਦਿੰਦੇ ਆ ਕਿ ਉਹਨਾਂ ਦੇਸ਼ਾਂ ਦੇ ਜੋ ਕਲਾਕਾਰ ਹੈ ਉਹ ਸਾਡੀਆਂ ਫਿਲਮਾਂ 'ਚ ਕੰਮ ਕਰ ਸਕਦੇ ਆ, ਤਾਂ ਮੇਰਾ ਖਿਆਲ ਹੈ ਇਹ ਅਪਰਾਧ ਨਹੀਂ ਹੈਗਾ। ਪਰ ਜੇ ਸਰਕਾਰ ਨੇ ਹੁਣ ਬੈਨ ਲਾ ਹੀ ਦਿੱਤਾ ਹੈ ਜਾਂ ਇਸ ਤਰ੍ਹਾਂ ਦੀ ਕੋਈ ਪਾਲਿਸੀ ਬਣਾ ਹੀ ਲਈ ਹੈ ਕਿ ਜਿਹੜਾ ਦੇਸ਼ ਦਹਿਸ਼ਤਗਰਦੀ ਨੂੰ ਹਵਾ ਦਿੰਦਾ ਹੈ, ਅਸੀਂ ਉਹਨਾਂ ਨਾਲ ਕੋਈ ਇਹੋ ਜਿਹੇ ਸੱਭਿਆਚਾਰਕ ਸੰਬੰਧ ਵੀ ਨਹੀਂ ਰੱਖਣਗੇ, ਤਾਂ ਫਿਰ ਯਕੀਨਨ ਸਾਨੂੰ ਸਾਰਿਆਂ ਨੂੰ ਲਾਅ ਫੋਲੋ ਕਰਨਾ ਚਾਹੀਦਾ ਹੈ। ਹੁਣ ਇੱਥੇ ਦਲੀਲ ਇਹ ਹੈ ਕਿ ਜਦੋਂ sardarji3 shoot ਹੋ ਰਹੀ ਸੀ ਤਾਂ ਉਸ ਵੇਲੇ ਤੱਕ ਪਹਿਲਗਾਮ ਵਾਲਾ ਜੋ ਇਨਸੀਡੈਂਟ ਹੈ ਉਹ ਨਹੀਂ ਸੀ ਹੋਇਆਗਾ। ਔਰ ਜੇਕਰ Central Board of Film Certification ਨੇ ਉਸ ਸਰਟੀਫਿਕੇਟ ਨੂੰ ਅਜੇ ਰਿਲੀਜ਼ ਨਹੀਂ ਕੀਤਾ ਤਾਂ ਠੀਕ ਹੈ, ਜੋ ਇਸ ਦੇ ਪ੍ਰੋਡਿਊਸਰ ਹੈ sardarji3 ਦੇ, ਉਹ ਹਾਈ ਕੋਰਟ 'ਚ ਜਾ ਸਕਦੇ ਹੈ ਜਾਂ ਕਿਸੇ ਵੀ ਅਪੀਲ 'ਚ ਜਾ ਸਕਦੇ, ਜਿਹੜਾ ਕੇਸ ਟ੍ਰਿਬਿਊਨਲ ਬਣਿਆ ਹੋਇਆ CBFC ਦਾ। ਤਾਂ ਮੇਰਾ ਮਤਲਬ ਇਹ ਹੈ ਕਿ ਮੈਂ ਇਸ ਗੱਲ ਨੂੰ ਬਿਲਕੁਲ ਮਾਨਤਾ ਨਹੀਂ ਦਿੰਦਾਗਾ ਕੋਈ ਧਿਰ ਕਵੇ ਅਸੀਂ ਇਸ ਅਦਾਕਾਰ ਦੇ ਨਾਲ ਹੈ ਤੇ ਕੋਈ ਕਵੇ ਅਸੀਂ ਇਹਦੇ ਖਿਲਾਫ ਹੈ। ਮੈਂ ਸਿਰਫ ਇੱਕ ਚੀਜ਼ ਦਾ ਸਮਰਥਕ ਹਾਂ ਕਿ ਸਾਨੂੰ ਸਾਡੇ ਦੇਸ਼ ਦੇ ਕਾਨੂੰਨ ਦੇ ਉੱਤੇ ਵਿਸ਼ਵਾਸ ਹੋਣਾ ਚਾਹੀਦਾ। ਅਸੀਂ ਆਪਣੇ ਦੇਸ਼ ਦੇ ਕਾਨੂੰਨ ਨੂੰ ਮੰਨਦੇ ਹਾਂ। ਜੇ ਕਿਸੇ ਵੀ ਕਲਾਕਾਰ ਨੇ, ਕਿਸੇ ਵੀ ਪ੍ਰੋਡਿਊਸਰ ਨੇ ਸਾਡੇ ਦੇਸ਼ ਦੇ ਕਾਨੂੰਨ ਦੀ ਉਲੰਘਣਾ ਨਹੀਂ ਕੀਤੀ ਗਈ ਤਾਂ ਫਿਰ ਉਹ ਕਿਸੇ ਵੀ ਰੂਪ 'ਚ ਗੱਦਾਰ ਜਾਂ ਦੇਸ਼ ਧਰੋਹੀ ਉਹਨੂੰ ਨਹੀਂ ਕਿਹਾ ਨਾ ਬਣਦਾ ਗਾ। ਜੇਕਰ ਤੁਹਾਨੂੰ ਕੋਈ ਫਿਲਮ ਨਹੀਂ ਪਸੰਦ ਹੈਗੀ ਜਾਂ ਉਸ ਦੀ ਕਾਸਟਿੰਗ ਤੋਂ ਕੁਝ ਪ੍ਰੋਬਲਮ ਹੈ, ਪਰ ਦੇਸ਼ ਦੇ ਕਾਨੂੰਨ ਉਸ ਫਿਲਮ ਨੂੰ ਰਿਲੀਜ਼ ਕਰਨ ਦੀ ਆਗਿਆ ਦੇ ਰਹੇ ਹੈ, ਤਾਂ ਫਿਰ ਤੁਹਾਡੇ ਕੋਲੇ ਚੋਇਸ ਹੈਗੀ ਹੈ, ਤੁਸੀਂ ਉਸ ਫਿਲਮ ਨੂੰ ਨਾ ਦੇਖੋ। ਕੋਈ ਤੁਹਾਨੂੰ ਕਿਹਨੇ ਕਿਹਾ ਵੀ ਉੱਥੇ ਜਾ ਕੇ ਦੇਖ ਕੇ ਆਓ? ਹੁਣ ਦੇਖੋ ਨਾ, ਭਾਵੇਂ ਗਿੱਪੀ ਗਰੇਵਾਲ ਦੀ ਅਕਾਲ ਆਈ, ਇਸ ਤੋਂ ਪਹਿਲਾਂ ਐਮਰਜੈਂਸੀ ਆਈ ਕੰਗਨਾ ਰਣੌਤ ਦੀ, ਉਹ ਫਿਲਮਾਂ ਦਾ ਵੀ ਵਿਰੋਧਤਾ ਹੋਈ, ਨਹੀਂ ਪੰਜਾਬ 'ਚ ਰਿਲੀਜ਼ ਹੋਣ ਦਿੱਤੀਆਂ ਗਈਆਂ, ਕਈ ਕਿਸਮ ਦਾ ਹੋਇਆ। ਤੋ ਇਹ ਜਿਹੜਾ ਰੁਝਾਨ ਚੱਲਿਆ ਨਾ, ਜਿਹੜਾ ਕਿ ਸ਼ਾਇਦ ਜ਼ਿਆਦਾ ਪਦਮਾਵਤ ਫਿਲਮ ਤੋਂ ਸ਼ੁਰੂ ਹੋਇਆ ਸੀਗਾ ਕਿ ਜੀ ਇਹ ਰਾਜਪੂਤ ਰਾਜੇ ਦੇ ਨੂੰ ਗਲਤ ਦਿਖਾ ਰਹੇ ਆ, ਵਗੈਰਾ ਵਗੈਰਾ, ਜੋ ਵੀ ਗੱਲਾਂ ਹੋਈਆਂ ਉੱਥੇ। ਇਸ ਬਾਰੇ ਦੰਗਾ ਵੀ ਹੋਏ ਕਈ ਥਾਵਾਂ ਦੇ ਉੱਤੇ, ਫਿਲਮਾਂ ਦੇ ਪੋਸਟਰ ਪਾੜੇ ਗਏ, ਸਿਨੇਮਿਆਂ ਦੇ ਸ਼ੋਅ ਰੁਕਵਾਏ ਗਏ। ਉਹ ਇਹ ਜਿਹੜਾ ਰੁਝਾਨ ਹੈ ਨਾ ਜੀ, ਇਸ ਤੇ ਥੋੜ੍ਹਾ ਜਿਹਾ ਸਾਨੂੰ ਸੋਚਣਾ ਪਊਗਾ। ਔਰ ਜਿਵੇਂ ਕਿ ਇੱਕ ਕਿਤੇ ਕੋਟ ਹੋਇਆ ਇੱਕ ਸ਼ੋਅ ਦੇ ਵਿੱਚ ਕਿ ਇੱਕ ਪੰਜਾਬੀ ਗਾਇਕ ਨੇ ਇਹ ਕਿਹਾ ਹੈ ਕਿ ਪੰਜਾਬ ਦਾ ਸੈਂਸਰ ਬੋਰਡ ਵੱਖਰਾ ਹੋਣਾ ਚਾਹੀਦਾ ਹੈ। ਮੈਂ ਨਿੱਜੀ ਤੌਰ ਤੇ ਉਸ ਤੇ ਸਹਿਮਤ ਨਹੀਂ ਹੈਗਾ ਗਾ। ਮੈਂ ਸਿਰਫ ਇਹ ਕਹਿਣਾ ਹੈ ਕਿ ਸਾਡੇ ਜਿਹੜੇ ਪ੍ਰੋਡਿਊਸਰ ਹੈ, ਡਾਇਰੈਕਟਰ ਹੈ, ਜੇਕਰ ਉਹ ਪੰਜਾਬ ਦੇ ਕਿਸੇ ਵਿਅਕਤੀ ਨੂੰ ਜਾਂ ਖਾਸ ਕਰਕੇ ਕਿਸੇ ਦਸਤਾਰਧਾਰੀ ਸਿੱਖ ਨੂੰ ਕੋਈ ਪਾਤਰ ਦਿਖਾ ਰਹੇ ਹੈ, ਤਾਂ ਸਿੱਖ ਵਿਦਵਾਨਾਂ ਤੋਂ ਉਸ ਦੇ ਬਾਰੇ ਜ਼ਰੂਰ ਜਾਣਕਾਰੀ ਲੈਣੀ ਚਾਹੀਦੀ ਹੈ ਕਿ ਉਸ ਦੀ ਪ੍ਰੋਜੈਕਸ਼ਨ ਉਸ ਫਿਲਮ ਦੇ ਵਿੱਚ ਕਿਵੇਂ ਹੋਣੀ ਹੈ, ਦਸਤਾਰ ਹੈ ਜਿਹੜੀ ਉਹ ਕਿਵੇਂ ਸਜਾਈ ਜਾਣੀ ਹੈ ਔਰ ਭਾਸ਼ਾ ਜਿਹੜੀ ਹੈ ਉਸ ਪਾਤਰ ਦੀ ਕਿਹੋ ਜਿਹੀ ਹੋਣੀ ਚਾਹੀਦੀ ਹੈ। ਔਰ ਐਸੀ ਗੱਲ ਨਹੀਂ ਹੈਗੀ ਕਿ ਕੋਈ ਤਾਮਿਲਨਾਡੂ ਵਾਲੇ ਬੈਠ ਕੇ ਪੰਜਾਬੀ ਫਿਲਮਾਂ ਦੇਖਦੇ ਆ। ਜਿਹੜਾ ਬੋਰਡ ਪੰਜਾਬੀ ਫਿਲਮਾਂ ਨੂੰ ਪਾਸ ਕਰਦਾ, ਉਹ ਪੰਜਾਬੀ ਦੀ ਸਮਝ ਰੱਖਦਾ ਹੈ। ਠੀਕ ਹੈ, ਕਮੀਆਂ ਤਰੁੱਟੀਆਂ, ਵਿਚਾਰਕ ਮਤਭੇਦ ਕਿਤੇ ਵੀ ਹੋ ਸਕਦੇ। Now, moral of the story ਹੈ, ਸਾਨੂੰ ਆਪਣੇ ਇੰਸਟੀਟਿਊਸ਼ਨਸ ਨੂੰ ਸਟਰੋਂਗ ਕਰਨਾ ਚਾਹੀਦਾ ਹੈ, ਸਾਡੇ ਜੋ ਅਦਾਰੇ ਹੈ ਉਹਨਾਂ ਨੂੰ ਜੋ ਹੈ ਸਸ਼ਕਤ ਕਰਨਾ ਚਾਹੀਦਾ ਹੈ, ਉਹਨਾਂ ਦੀ ਜੱਜਮੈਂਟ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਔਰ ਆਪਣੇ ਦੇਸ਼ ਦੇ ਕਾਨੂੰਨ ਤੇ ਵਿਸ਼ਵਾਸ ਕਰਨਾ ਚਾਹੀਦਾ ਹੈ ਔਰ ਕਾਨੂੰਨ ਨੂੰ ਮੰਨਣਾ ਚਾਹੀਦਾ ਹੈ। ਜੇਕਰ ਕੋਈ ਕਾਨੂੰਨ ਕਿਸੇ ਚੀਜ਼ ਦੀ ਆਗਿਆ ਦਿੰਦਾ ਹੈ ਤੇ ਉਹਦੇ ਅਨੁਸਾਰ ਕੋਈ ਕੰਮ ਕਰ ਰਿਹਾ ਹੈ ਤੇ ਸਾਡੇ ਉਹਦੇ ਨਾਲ ਕੋਈ ਵਿਚਾਰਕ ਮਤਭੇਦ ਹੈ, ਤਾਂ ਸਾਨੂੰ ਕੋਈ ਹੱਕ ਨਹੀਂ ਪਹੁੰਚਦਾ ਕਿ ਅਸੀਂ ਕਿਸੇ ਨੂੰ ਗੱਦਾਰ ਦਾ ਜਾਂ ਦੇਸ਼ ਧਰੋਹੀ ਦਾ ਕੋਈ ਸਰਟੀਫਿਕੇਟ ਇਸ਼ੂ ਕਰੀਏ ਤੇ ਅਸੀਂ ਵੱਡੇ ਇੱਕ ਰਾਸ਼ਟਰ ਪ੍ਰੇਮੀ ਜਾਂ ਦੇਸ਼ ਭਗਤ ਹੋਣ ਦੀ ਡਿਗਰੀਆਂ ਹਾਸਲ ਕਰੀਏ। ਇਹ ਜੋ ਇੱਕ ਰੁਝਾਨ ਬਣਿਆ, ਮੈਂ ਸਮਝਦਾ ਇਹ ਕੋਈ ਬਹੁਤ ਸਿਹਤਮੰਦ ਰੁਝਾਨ ਨਹੀਂ ਹੈਗਾ। ਖਾਸ ਕਰਕੇ ਜ਼ਿਆਦਾ ਤਾਂ ਸੋਸ਼ਲ ਮੀਡੀਆ ਪਲੇਟਫਾਰਮਸ ਤੇ ਹੀ ਚੱਲਦਾ ਹੈ। ਸੋ ਥੋੜ੍ਹਾ ਜਿਹਾ ਸਾਨੂੰ ਹੁਣ ਸਿਆਣੇ ਹੋਣ ਦੀ ਲੋੜ ਹੈ। ਹੁਣ ਸੋਸ਼ਲ ਮੀਡੀਆ ਨੂੰ ਆਏ ਨੂੰ ਬਹੁਤ ਦੇਰ ਹੋ ਗਈ ਹੈ। ਹੁਣ ਸਾਨੂੰ ਨਕਲੀ ਆਈਡੀਆਂ ਬਣਾ ਕੇ ਤੇ ਇਹ ਸਾਰਾ ਕੁਝ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਆਪਦੇ ਦੇਸ਼ ਦੇ ਕਾਨੂੰਨ ਤੇ ਵਿਸ਼ਵਾਸ ਕਰੀਏ, ਆਪਦੇ ਸੰਵਿਧਾਨ ਤੇ ਵਿਸ਼ਵਾਸ ਕਰੀਏ। ਔਰ ਫਿਰ ਮੈਂ ਉਹੀ ਗੱਲ ਕਹੂੰਗਾ ਕਿ ਸਾਡੇ ਲਈ ਸੁਪਰੀਮ ਸਾਡਾ ਸੰਵਿਧਾਨ ਹੈ ਔਰ ਸਾਡੀ ਵਿਧਾਨ ਪਾਲਿਕਾ ਵੱਲੋਂ ਬਣਾਏ ਗਏ ਕਾਨੂੰਨ ਹੈ ਜਿਹੜੇ, ਉਹ ਜ਼ਿਆਦਾ ਮਹੱਤਵਪੂਰਨ ਹੈ। ਉਸੇ ਦਾਇਰੇ 'ਚ ਰਹਿ ਕੇ ਹੀ ਅਸੀਂ ਸੋਚੀਏ ਕਿ ਰਾਸ਼ਟਰਵਾਦੀ ਕੌਣ ਹੈ ਤੇ ਦੇਸ਼ਧਰੋਹੀ ਕੌਣ ਹੈ। ਜੀ, ਬਹੁਤ ਬਹੁਤ ਧੰਨਵਾਦ। ਮੈਂ ਫਿਰ ਬੇਨਤੀ ਕਰੂੰਗਾ ਕਿ ਮੇਰਾ ਚੈਨਲ ਜੇਕਰ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਔਰ ਸਕਰੀਨ ਦੇ ਉੱਤੇ ਜੋ ਈਮੇਲ ਆਈਡੀ ਦਿਖਾਈ ਦੇ ਰਹੀ ਹੈ, ਉਸ ਤੇ ਤੁਸੀਂ ਆਪਣੀ ਫੀਡਬੈਕ ਭੇਜ ਸਕਦੇ ਹੋ ਔਰ ਕਮੈਂਟ ਕਰ ਸਕਦੇ ਹੋ ਤੁਸੀਂ ਕਮੈਂਟ ਬਾਕਸ ਦੇ ਵਿੱਚ। ਬਹੁਤ ਬਹੁਤ ਧੰਨਵਾਦ।